ਮੈਂ ਜਿੰਨੇ ਕੁ ਲੀਡਰਾਂ ਨਾਲ ਮਿਲੀ ਹਾਂ, ਪਰ ਬਹੁਤੀਆਂ ਚੀਜ਼ਾਂ ਜੋ ਮੈਨੂੰ ਲੱਗਦੀਆਂ ਨੇ ਕਿ ਆਫ ਕੈਮਰਾ ਜਾਂ ਆਪਾਂ ਪਬਲਿਕ ਦੇ ਸਾਹਮਣੇ ਜੋ ਲੀਡਰ ਹੁੰਦੇ ਨੇ, ਉਹ ਹੁੰਦੇ ਨੇ ਕਿ ਇੱਕ ਦੂਸਰੇ ਦਾ ਵੈਰ ਵਿਰੋਧ ਕਰਨਾ, ਪਾਰਟੀ ਬਾਜੀ ਦੇ ਤੌਰ 'ਤੇ ਤੰਜ ਕੱਸਣਾ।
ਹੂੰ ਹੂੰ ਹੂੰ
ਪਰ ਜਦੋਂ ਆਪਾਂ ਇਹਨਾਂ ਨੂੰ ਬਿਹਾਈਂਡ ਦਾ ਕਰਟਨ ਦੇਖਦੇ ਹਾਂ, ਹੈ ਨਾ, ਤਾਂ ਇਹ ਸਾਰੇ ਇੱਕ ਦੂਸਰੇ ਦੇ ਰਿਸ਼ਤੇਦਾਰ ਨੇ।
ਹੂੰ ਹੂੰ
ਮੈਂ ਉਹ ਇੱਕ ਨਾ interview ਦੇਖ ਰਹੀ ਸੀਗੀ, ਮੈਨੂੰ ਹੁਣ ਯਾਦ ਨਹੀਂ ਹੈ ਵੀ ਕਿੰਨਾ ਦੀ, ਉਹ ਰਿਸ਼ਤੇਦਾਰੀਆਂ ਗਿਣਾ ਰਹੇ ਸੀ, ਸਾਡੀ ਉਹਨਾਂ ਨਾਲ ਵੀ ਪੈਂਦੀ ਆ, ਉਹਨਾਂ ਨਾਲ ਵੀ ਪੈਂਦੀ ਆ। ਅਤੇ ਉਹ ਮਤਲਬ ਜਦੋਂ ਤੁਸੀਂ ਸੁਣੋਗੇ ਨਾ ਕਿਸੇ ਦੀ ਸੀਗੀ ਕਲਿੱਪ, ਕਿ ਤੁਸੀਂ ਵੀ ਉਲਝ ਜਾਓਗੇ ਵੀ ਇੰਨੀਆਂ ਰਿਸ਼ਤੇਦਾਰੀਆਂ, ਵੀ ਸਭ ਦਾ ਇਹਨਾਂ ਦਾ ਉਹੀ ਹਾਲ ਆ ਆਲਮੋਸਟ, ਕਿ ਇੱਕ ਦੂਸਰੇ ਦੀ ਇਹ ਗਾਂਹ ਦੀ ਗਾਂਹ ਟੰਗ ਦੀ ਬਾਂਹ ਹੁੰਦੇ ਹੀ ਨੇ।
ਹੂੰ ਹੂੰ ਹਾਂ
ਸੋ ਪਰ ਮੈਂ ਲੋਕਾਂ ਨੂੰ ਕਹਿਣਾ ਚਾਹਾਂਗੀ ਕਿ ਕਦੇ ਵੀ ਤੁਹਾਨੂੰ ਪੋਲੀਟੀਕਲ ਪਾਰਟੀਜ਼ ਦੇ ਪਿੱਛੇ ਜਾਂ ਲੀਡਰਾਂ ਦੇ ਪਿੱਛੇ ਆਪਸੀ ਭਾਈਚਾਰਾ ਨਹੀਂ ਖਰਾਬ ਕਰਨਾ ਚਾਹੀਦਾ ਹੈਗਾ।
ਹੂੰ
ਤੁਹਾਡਾ ਜੋ ਮੋਹ ਪਿਆਰ ਆ ਉਹਨੂੰ ਬਰਕਰਾਰ ਰੱਖਣਾ ਚਾਹੀਦਾ, ਕਿਉਂਕਿ ਔਖੇ ਵੇਲੇ ਦੇ ਵਿੱਚ ਤੁਹਾਨੂੰ ਰਾਤ ਨੂੰ ਐਮਰਜੈਂਸੀ ਕੋਈ ਲੋੜ ਪੈਂਦੀ ਆ, ਹੈ ਨਾ, ਰਾਤ ਬਰਾਤੇ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਪੈਂਦੀ ਆ, ਤੁਹਾਡੇ ਆਂਢ ਗੁਆਂਢ ਨੇ, ਤੁਹਾਡੇ ਸਕੇ ਸੰਬੰਧੀਆਂ ਨੇ ਤੁਹਾਡੇ ਨਾਲ ਖੜ੍ਹਨਾ।
ਹੂੰ ਹੂੰ। ਅੱਛਾ, ਜਿਵੇਂ ਹੁਣ ਤੁਸੀਂ ਕਿਹਾ ਵੀ ਲੀਡਰ ਦੇ ਵਿੱਚ ਉਹੀ ਘਰ ਦੇ ਵਿੱਚ ਮਾਹੌਲ ਹੁੰਦਾ ਵੀ ਲੀਡਰ ਭਾਵੇਂ ਐਮ ਐਲ ਏ ਹੋਵੇ, ਐਮ ਪੀ ਹੋਵੇ, ਕਿੱਡਾ ਵੱਡਾ ਹੋਵੇ, ਘਰ ਵਾਲੀ ਨਾਲ ਤਾਂ ਫਿਰ ਸਿਸਟਮ ਉੱਥੇ ਤਾਂ ਉਹ ਇੱਕ ਪ- ਪਤੀ ਹੁੰਦਾ।
ਦੇਖੋ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ ਜਿਹੜੇ ਲੀਡਰਾਂ ਦੇ ਵਿਆਹ ਹੋਏ ਨੇ, ਵੀ ਹੁਣ ਇੰਨਾ ਤਾਂ ਨਹੀਂ ਆਪਾਂ ਨੂੰ ਪਤਾ।
ਹੂੰ
ਪਰ ਮੈਂ ਜਿਸ ਤਰ੍ਹਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਘਰੇ, ਹੈ ਨਾ, ਕਾਫੀ ਵਾਰੀ ਮੈਨੂੰ ਜਾਣ ਦਾ ਮੌਕਾ ਮਿਲਿਆ, ਤਾਂ ਉਹਨਾਂ ਦਾ ਪਰਿਵਾਰਕ ਮਾਹੌਲ ਬਿਲਕੁਲ ਇੱਦਾਂ ਦੇ ਜਿਸ ਤਰ੍ਹਾਂ ਆਪਣਾ ਪਰਿਵਾਰਕ ਮਾਹੌਲ ਹੈ।
ਹੂੰ ਹੂੰ
ਉਹਨਾਂ ਦੀ ਫੈਮਿਲੀ ਨੇ ਬੜਾ ਹਮੇਸ਼ਾ ਮਾਣ ਸਤਿਕਾਰ ਦਿੱਤਾ। ਮੈਨੂੰ ਅਕਸਰ ਉਹ ਲੰਚ 'ਤੇ ਇਨਵਾਈਟ ਕਰਦੇ ਰਹਿੰਦੇ ਨੇ ਅਤੇ ਮੈਨੂੰ ਜਾਣ ਦਾ ਮੌਕਾ ਮਿਲਦਾ। ਸੋ ਇੱਕ ਵਧੀਆ ਉਹਨਾਂ ਨਾਲ ਬੋਂਡਿੰਗ ਬਣੀ ਹੋਈ ਆ ਅਤੇ ਬਾਕੀ ਹਾਲੇ ਮੈਨੂੰ ਕੋਈ ਜ਼ਿਆਦਾ ਪਤਾ ਨਹੀਂ ਆ, ਪਰ ਆਪਾਂ ਨੂੰ ਸ਼ਾਇਦ ਮੈਨੂੰ ਇਹ ਲੱਗਦਾ ਕਿ ਲੀਡਰਾਂ 'ਤੇ ਜਿਹੜਾ ਫੋਕਸ ਆ ਉਹ ਪੋਲੀਟੀਕਲੀ ਹੀ ਰੱਖਣਾ ਚਾਹੀਦਾ।
ਹੂੰ ਹੂੰ। ਅੱਛਾ, ਅ, ਤੁਹਾਨੂੰ ਕੋਈ ਅ, ਤੁਹਾਨੂੰ ਲੱਗਦਾ ਕੋਈ ਜਿਵੇਂ ਜਿੰਨੇ ਕੁ ਤੁਸੀਂ ਲੀਡਰਾਂ ਦੇ ਨਾਲ ਵਿਚਰੇ ਹੋ ਕਿ ਯਾਰ ਬੰਦਾ ਵਾਕਿਆ ਦੇ ਵਿੱਚ ਹੀ ਬਹੁਤ ਘੈਂਟ ਆ, ਨਾਮ ਲੈਣਾ ਚਾਹੋ ਤਾਂ ਲੈ ਵੀ ਸਕਦੇ ਹੋ?
ਦੇਖੋ, ਕਾਫੀ ਲੀਡਰਾਂ ਨੂੰ ਮੈਂ ਮਿਲੀ ਹਾਂ ਜਿਹੜੇ ਮੈਨੂੰ ਸਮੇਂ ਦੇ ਅਨੁਸਾਰ ਲੱਗਦੇ ਹੁੰਦੇ ਆ ਕਿ ਹੈ ਨਾ ਵੀ ਵਧੀਆ ਲੀਡਰ ਨੇ, ਗੱਲ ਕਰਦੇ ਨੇ, ਪਰ ਉਹ ਸਮੇਂ ਤੋਂ ਬਾਅਦ ਦੇ ਵਿੱਚ ਸਾਰਾ ਕੁਛ ਹੀ ਉਥਲ ਪੁਥਲ ਹੋ ਜਾਂਦਾ, ਕਾਊ ਮਾਊ ਜੇ ਹੋ ਜਾਂਦਾ, ਹੈ ਨਾ।
ਹੂੰ। ਅੱਛਾ। ਹਾਂ ਹਾਂ।
ਸੋ ਮੈਨੂੰ ਲੱਗਦਾ ਕਿ ਇਹਦਾ ਜਿਹੜਾ ਵਧੀਆ ਜਵਾਬ ਹੈ, ਵਧੀਆ ਫੈਸਲਾ ਹੈ, ਪੰਜਾਬ ਦੀ ਆਵਾਮ ਹਰ ਵਾਰੀ ਕਰ ਹੀ ਦਿੰਦੀ ਆ ਪੰਜ ਸਾਲਾਂ ਤੋਂ, ਜਾਂ ਹੁਣ ਅੱਗੇ ਐਮ ਪੀ ਦੇ ਇਲੈਕਸ਼ਨ ਆਉਣਗੇ।
ਹੂੰ ਹੂੰ
ਸੋ ਇਹਦਾ ਜਵਾਬ ਲੋਕ ਹੀ ਵਧੀਆ ਦੇ ਸਕਦੇ ਆ। ਬਾਕੀ ਮੈਨੂੰ ਲੱਗਦਾ ਜੇਕਰ ਆਪਾਂ ਪੋਲੀਟੀਕਲੀ ਹੁਣ ਹੁੰਦੇ ਤਾਂ ਸ਼ਾਇਦ ਮੈਂ ਜਵਾਬ ਦਿੰਦੀ।
ਹੂੰ। ਇਹ ਇਹ ਚੀਜ਼ਾਂ ਦੀਆਂ ਵੀ ਗੱਲਾਂ ਚੱਲਦੀਆਂ ਹੁੰਦੀਆਂ ਵੀ ਜਦੋਂ ਲੀਡਰਾਂ ਦੇ ਵਿੱਚ ਜਦੋਂ ਪਾਰਟੀਆਂ ਬਦਲਦੇ ਆ, ਉਦੋਂ ਬਾਅਦ ਲੋਕ ਕੀ ਕਹਿੰਦੇ, ਇਹੋ ਜਿਹੀਆਂ ਚੀਜ਼ਾਂ ਦੀਆਂ ਵੀ ਗੱਲਾਂ ਚੱਲਦੀਆਂ। ਪ- ਜਦੋਂ ਪਾਰਟੀ ਕਿਸੇ ਲੀਡਰ ਨੇ ਬਦਲ ਲਈ, ਲੋਕ ਬੜਾ ਕੁਝ ਕਹਿੰਦੇ ਵੀ ਅੱਜ ਇਹ ਚ ਅੱਜ ਇਹ ਚ ਆ, ਉਹਨਾਂ ਚੀਜ਼ਾਂ ਦੀ ਵੀ ਗੱਲਾਂ ਅੰਦਰ ਖਾਤੇ ਲੀਡਰ ਕਰਦੇ ਆ।
ਜੀ ਜੀ। ਕਰਦੇ ਹੀ ਹੋਣਗੇ, ਹੁਣ ਮੈਨੂੰ ਤਾਂ ਕੀ ਪਤਾ, ਕਰਦੇ ਹੀ ਹੋਣਗੇ ਵੀ ਉਹ ਦੇਖੋ ਓਬਵੀਅਸਲੀ, ਕਿਉਂਕਿ ਮੈਨੂੰ ਇਹ ਲੱਗਦਾ ਕਿ ਇੱਕ ਸਟੇਬਲ ਲੀਡਰ ਦੇ ਲਈ ਪਾਰਟੀ ਬਦਲਣੀ ਕੋਈ ਸੌਖੀ ਗੱਲ ਨਹੀਂ ਹੈਗੀ। ਉਹ ਪਹਿਲਾਂ ਸਾਰਾ ਲੋਕਾਂ ਦਾ ਮਾਹੌਲ ਹੀ ਦੇਖਦੇ ਹੋਣਗੇ ਵੀ ਕਿੱਧਰੋਂ ਆਪਾਂ ਨੂੰ ਅੱਛੀ ਪਰਸੈਂਟੇਜ ਮਿਲ ਰਹੀ ਹੈ VOTING ਦੀ, ਕਿੱਧਰ ਆਪਣੀ ਬੁੱਕਤ ਵੱਧ ਪਏਗੀ।
ਹਾਂ।
ਕਿਉਂਕਿ ਜਦੋਂ ਬੰਦਾ ਪੋਲੀਟੀਕਲ ਹੀ ਹੋ ਗਿਆ, ਹੈ ਨਾ, ਉਹਦਾ ਮੇਨ ਫੋਕਸ ਇਹੀ ਹੋਏਗਾ ਐਮ ਐਲ ਏ ਬਣਨਾ, ਐਮ ਪੀ ਬਣਨਾ, ਉਹ ਉਦੋਂ ਉੱਤੇ ਕੈਬਨਿਟ 'ਚ ਆਉਣਾ ਅਤੇ ਉਦੋਂ ਉੱਤੇ ਮੁੱਖ ਮੰਤਰੀ ਬਣਨਾ, ਹੈ ਨਾ।
ਹੂੰ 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 ਮੁੱਖ ਮੰਤਰੀ। ਹੂੰ
ਸੋ ਜਿਹੜੀ ਪਾਰਟੀ ਉਹਨਾਂ ਨੂੰ ਵਧੀਆ ਓਪਰਚੁਨਿਟੀਜ਼ ਆਫਰ ਕਰੇਗੀ ਤਾਂ ਹੀ ਲੀਡਰ ਪਾਰਟੀਆਂ ਬਦਲਦੇ ਨੇ, ਤਾਂ ਹੀ ਜਾਂਦੇ ਨੇ। ਜਾਂ ਕੁਛ ਕੁ ਮੈਂ ਮਿਲੀ ਵੀ ਹਾਂ, ਇਮੋਸ਼ਨਲ ਨੇ ਜਿਹੜੇ ਸੋਚਦੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਸ ਪਾਸੇ ਰਹਿ ਕੇ ਅਸੀਂ ਕੁਛ ਵਧੀਆ ਕਰ ਸਕਦੇ ਹਾਂ।
ਹੂੰ punjab ਜਿੰਨੇ ਕੁ ਨੂੰ ਤੁਸੀਂ ਮਿਲੇ ਹੋ, ਕੋਈ ਵਕ ਅਸਲ ਦੇ ਵਿੱਚ punjab ਦੇ ਲਈ ਸੋਚਦਾ ਕੜਾ punjab?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਹਾਂ ਕਿ ਸਮੇਂ ਤੇ ਸਥਿਤੀ ਅਨੁਸਾਰ ਸੋਚਦੇ ਹੁੰਦੇ ਨੇ, ਸਮੇਂ ਤੇ ਸਥਿਤੀ ਅਨੁਸਾਰ ਸਭ ਕੁਝ ਚੇਂਜ ਹੋ ਜਾਂਦਾ ਹੈ।
ਹਾਂ।